ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਧਾਨਾਂ ਦੀ ਸਿੱਧੀ ਬਿਜਾਈ ਕੀਤੀ ਹੋਈ ਹੈ। ਇਹ ਸਮੇਂ ਦੀ ਲੋੜ ਹੈ, ਵਕਤ ਦੀ ਇੱਕ ਬਹੁਤ ਵੱਡੀ ਲੋੜ ਹੈ। ਬਿਨਾਂ ਸ਼ੱਕ ਅਸੀਂ ਕੱਦੂ ਵੀ ਕਰਦੇ ਹਾਂ, ਪਰ ਹਰ ਸਾਲ ਪਿਛਲੇ 7-8 ਸਾਲਾਂ ਤੋਂ ਅਸੀਂ ਸਿੱਧੀ ਬਿਜਾਈ ਕਰਦੇ ਆਉਂਦੇ ਹਾਂ। ਪਹਿਲਾਂ ਥੋੜ੍ਹਾ ਰਕਬਾ ਬੀਜਦੇ ਸੀ, ਐਤਕੀ ਰਕਬਾ ਵਧਾਉਣ ਦੀ ਕੋਸ਼ਿਸ਼ ਕੀਤੀ ਹੈ। ਠੇਕੇ ਪਰ ਜ਼ਮੀਨ ਲੈ ਕੇ ਵੀ ਕੁਛ ਖੇਤੀ ਕਰਦੇ ਹਾਂ ਅਸੀਂ। ਸੋ ਹਰ ਜਗ੍ਹਾ 'ਤੇ ਥੋੜ੍ਹੀ ਥੋੜ੍ਹੀ ਅਸੀਂ ਜ਼ਰੂਰ ਸਿੱਧੀ ਬਿਜਾਈ ਕੀਤੀ ਹੈ। ਸਿੱਧੀ ਬਿਜਾਈ ਤੋਂ ਭਾਵ ਇਹ ਹੈ ਕਿ ਇਹਨੂੰ ਪਾਣੀ ਦੀ ਬਹੁਤ ਘੱਟ ਲੋੜ ਪੈਂਦੀ ਹੈ। ਹੁਣ ਦੇਖੋ, ਬਿਲਕੁਲ ਸੁੱਕਾ ਪਿਆ ਸੀ ਖੇਤ ਇਹ, ਮੀਂਹ ਪੈ ਕੇ ਹਟਿਆ ਤੇ ਇਹਨੂੰ ਹੁਣ ਪਾਣੀ ਆ ਗਿਆ ਤੇ ਹੁਣ ਪਾਣੀ ਦੀ ਕੁਛ ਦਿਨਾਂ ਬਾਅਦ ਲੋੜ ਪਊਗੀ ਜਦੋਂ ਇਹ ਸੁੱਕ ਜੂਗਾ। ਸੋ ਪਾਣੀ ਜਿਵੇਂ ਡੂੰਘੇ ਜਾ ਰਹੇ ਨੇ, ਦਿਨ ਪਰ ਦਿਨ ਪਾਣੀ ਡੂੰਘੇ ਜਾ ਰਹੇ ਨੇ, ਸੋ ਸਾਨੂੰ ਬਦਲਵੀਆਂ ਫਸਲਾਂ ਬੀਜਣ ਦੀ ਲੋੜ ਪੈਣੀ ਹੈ, ਸਾਨੂੰ ਪਾਣੀ ਨੂੰ ਬਚਾਉਣ ਦੀ ਲੋੜ ਪੈਣੀ ਹੈ। ਬੇਸ਼ੱਕ ਇਹ ਸਰਕਾਰਾਂ ਦੇ ਕੰਮ ਹੋਇਆ ਕਰਦੇ ਨੇ, ਪਰ ਸਰਕਾਰਾਂ ਕਈ ਵਾਰ ਅਵੇਸਲੀਆਂ ਹੋ ਜਾਂਦੀਆਂ ਨੇ, ਪਰ ਆਪਾਂ ਨੂੰ ਆਪ ਖੁਦ ਇਹ ਕੰਮ ਕਰਨਾ ਪੈਣਾ, ਆਪ ਸਿੱਧੀ ਬਿਜਾਈ ਵੱਲ ਆਉਣਾ ਪੈਣਾ, ਇਹੋ ਜਿਹੀਆਂ ਫਸਲਾਂ ਵੱਲ ਆਉਣਾ ਪੈਣਾ, ਜਿਵੇਂ ਗੰਨਾ ਵੀ ਅਸੀਂ ਬੀਜਿਆ ਐਤਕੀ। ਸੋ ਗੰਨਾ ਜਾਂ ਸਾਰੀਆਂ ਫਸਲਾਂ ਬੀਜੀਏ ਤਾਂ ਉਹਦੇ ਨਾਲ ਮੈਨੂੰ ਲੱਗਦਾ ਸਾਰਾ ਕੁਝ ਠੀਕ ਹੋਊਗਾ। ਆਹ ਦੇਖੋ, ਬੜੀ ਸੋਹਣੀ ਹਰਿਆਲੀ ਮਾਰਦੇ ਖੇਤ ਖੜ੍ਹੇ ਨੇ। ਇਹ ਪਹਿਲਾਂ ਬੀਜਿਆ ਹੋਇਆ ਸੀ, ਇਹਦੇ ਨਾਲ ਦਾ ਕਿੱਲਾ ਜਿਹੜਾ ਆਹ ਉਹ ਥੋੜ੍ਹਾ ਛੋਟਾ ਬਾਅਦ 'ਚ ਬੀਜਿਆ, ਉਹ ਤੋਂ ਗਾਂਹ ਕੱਦੂ ਵੀ ਕੀਤਾ, ਉਹ ਵੀ ਆਪਣੇ ਖੇਤ ਨੇ। ਸੋ ਇਸ ਤਰ੍ਹਾਂ ਸਾਰੇ ਪਾਸੇ ਵੰਡ ਕੇ ਜੇ ਕੰਮ ਕੀਤਾ ਜਾਵੇ, ਮੈਨੂੰ ਲੱਗਦਾ ਕਿ ਚੰਗਾ ਹੋ ਸਕਦਾ ਸਾਰਾ ਕੁਛ। ਸਿੱਧੀ ਬਿਜਾਈ ਦੇ ਜਿਵੇਂ ਬਹੁਤ ਸਾਰੇ ਫਾਇਦੇ ਨੇ। ਸਭ ਤੋਂ ਵੱਡਾ ਫਾਇਦਾ ਤਾਂ ਪਾਣੀ ਦਾ। ਬਹੁਤ ਸਾਰੇ ਲੋਕਾਂ ਨੂੰ ਐਂ ਲੱਗਦਾ ਕਿ ਇਹਦਾ ਨਿਕਾਲ ਘੱਟ ਹੋ ਸਕਦਾ ਹੈ, ਘੱਟ ਨਿਕਲ ਸਕਦੀ ਹੈ, ਪਰ ਨਹੀਂ, ਇਹ ਪੂਰੀ ਨਿਕਲਦੀ ਹੈ। ਆਹ ਦੇਖੋ ਤੁਸੀਂ, ਥੋੜ੍ਹਾ ਨੇੜੇ ਆ ਕੇ ਦਿਖਾਇਓ ਇੱਥੇ। ਆਹ ਜਿਵੇਂ ਜੰਮੀ ਹੋਈ ਸੀ, ਇਹਦੇ ਆਪ ਦੇ ਹੁਣ ਤਿੰਨ ਤਿੰਨ ਪੱਤੇ, ਕਿਸੇ ਦੇ ਦੋ ਦੋ ਪੱਤੇ, ਕਿਸੇ ਦੇ ਚਾਰ ਚਾਰ ਪੱਤੇ ਬਣ ਗਏ। ਸੋ ਥੋੜ੍ਹੀ ਜਿਹੀ ਗੌਰ ਰੱਖਣ ਦੀ ਲੋੜ ਹੈ, ਇਹ ਵਧੀਆ ਫਸਲ ਹੁੰਦੀ ਹੈ। ਪਾਣੀਆਂ ਬਾਰੇ ਜੇ ਅਸੀਂ ਨਾ ਅੱਜ ਅਵੇਅਰ ਹੋਏ ਤਾਂ ਸਾਡੇ ਲਈ ਪ੍ਰੋਬਲਮ ਆ ਸਕਦੀ, ਸਾਡੇ ਲਈ ਵੱਡੀ ਪ੍ਰੋਬਲਮ ਹੋ ਸਕਦੀ ਹੈ। ਆਹ ਦੇਖੋ, ਇੱਥੇ ਦੇਖੋ ਕਿੰਨੇ ਸੋਹਣੇ ਖੜ੍ਹੇ ਆ ਵਿੱਚ ਕਿਤੇ ਚਲੋ ਘਾਹ ਘੂਹ ਜਿਹੜਾ ਕੋਈ ਮਾੜਾ ਜੰਮਦਾ, ਇਹ 'ਤੇ ਹੁਣ ਜੇ ਇੱਕ ਸਪਰੇਅ ਹੋ ਜੂਗੀ ਤਾਂ ਉਹਦੇ ਨਾਲ ਠੀਕ ਹੋ ਜੂਗਾ ਇਹ। ਆਮ ਲੋਕ ਤੌਰ 'ਤੇ ਲੋਕ ਨੋਮਨੀ ਗੋਲਡ ਵਗੈਰਾ ਸਪਰੇਅ ਕਰਦੇ ਆ ਉਹਦੇ ਮੈਨੂੰ ਵਿੱਚ।
ਸੋ ਇਹ ਸਮੇਂ ਦੀ ਲੋੜ ਹੈ ਜੀ ਇਹੋ ਜਿਹੀਆਂ ਖੇਤੀਆਂ ਕਰਨੀਆਂ ਜਾਂ ਬਦਲਵੀਆਂ ਫਸਲਾਂ ਬੀਜਣੀਆਂ, ਜਿੰਨੀਆਂ ਕੁ ਬੀਜ ਸਕਦੇ ਹਾਂ। ਮੈਂ ਇਹ ਗੱਲ ਸਮਝਦਾ ਕਿ ਨਿਰਾ ਪੂਰਾ ਪਾਣੀ ਲਈ ਇਕੱਲਾ ਕਿਸਾਨ ਜ਼ਿੰਮੇਵਾਰ ਨਹੀਂ, ਬਹੁਤ ਸਾਰੇ ਲੋਕ ਜ਼ਿੰਮੇਵਾਰ ਨੇ ਇੱਕ ਪਾਣੀ ਦੇ ਤਹਿ ਥੱਲੇ ਜਾਣ ਲਈ। ਪਰ ਕਿਉਂਕਿ ਜਿਹੜਾ ਸਾਹਮਣੇ ਚੀਜ਼ ਦਿਖਦੀ ਉਹ ਸਿਰਫ ਕਿਸਾਨ ਹੀ ਦਿਖਦੇ ਨੇ ਇਸ ਕਰਕੇ। ਪਰ ਇਹ ਗੱਲ 'ਚ ਆਪਾਂ ਇਹ ਗੱਲ 'ਚ ਨਾ ਪਈਏ ਕਿ ਕਿਹਦੀ ਕਸੂਰ ਹੈ, ਕਿਹਦਾ ਨਹੀਂ ਕਸੂਰ ਹੈ। ਆਪਾਂ ਸਾਰੇ ਰਲ ਕੇ ਜਿੰਨਾ ਪਾਣੀ ਬਚਾ ਸਕਦੇ ਹਾਂ ਪਾਣੀ ਬਚਾਈਏ, ਜਿੰਨਾ ਪਾਣੀ ਆਪਾਂ ਡਰੇਨ ਕਰ ਸਕਦੇ ਹਾਂ ਥੱਲੇ ਬਰਸਾਤਾਂ ਦਾ ਪਾਣੀ ਸਾਡੇ ਕੋਲ ਹੁੰਦਾ ਉਹਨੂੰ ਡਰੇਨ ਕਰੀਏ, ਤਾਂ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਲਈ ਪਾਣੀ ਬਚਿਆ ਰਹੇ। ਜੇ ਪਾਣੀ ਹੈ ਤਾਂ ਜੀਵਨ ਹੈ, ਕਹਿੰਦੇ ਪਹਿਲਾਂ ਪਾਣੀ ਜਿਉ ਹੈ ਜਿਤ ਹਰਿਆ ਸਭ ਕੋਇ। ਸੋ ਪਾਣੀ ਸਾਡੀ ਜ਼ਿੰਦਗੀ ਦੇ ਲਈ ਬਹੁਤ ਜ਼ਰੂਰੀ ਹੈ। ਜਿਨ੍ਹਾਂ ਥਾਵਾਂ 'ਤੇ ਪਾਣੀ ਦੀ ਬਹੁਤ ਘਾਟ ਹੈ, ਰਾਜਸਥਾਨ ਦੇ ਕੁਛ ਏਰੀਆ ਵਿੱਚ ਪਾਣੀ ਦੀ ਬਹੁਤ ਘਾਟ ਹੈ, ਉਹਨਾਂ ਲੋਕਾਂ ਨੂੰ ਪੁੱਛ ਕੇ ਦੇਖੋ ਕਿ ਪਾਣੀ ਦੀ ਕੀਮਤ ਕੀ ਹੈ। ਸੋ ਸਾਡੇ ਲਈ ਇਹ ਉਪਰਾਲਾ ਹੋਣਾ ਚਾਹੀਦਾ, ਹਰ ਮਨੁੱਖ ਲਈ ਇਹ ਉਪਰਾਲਾ ਹੋਣਾ ਚਾਹੀਦਾ। ਹਜੇ ਅਸੀਂ ਕਈ ਵਾਰ ਲੰਬੀ ਗੱਲ ਨਹੀਂ ਸੋਚਦੇ, ਹਜੇ ਸਾਨੂੰ ਕਿਤੇ ਨਾ ਕਿਤੇ ਲੱਗਦਾ ਕਿ ਪਾਣੀ ਇਹਦੀ ਐਡੀ ਘਾਟ ਨਹੀਂ ਜਿੰਨਾ ਰੌਲਾ ਪਾਇਆ ਜਾ ਰਿਹਾ, ਪਰ ਸੱਚੀ ਮੁੱਚੀ ਪਾਣੀ ਦੀ ਸਮੱਸਿਆ ਬਹੁਤ ਵੱਡੀ ਸਮੱਸਿਆ ਆਉਣ ਵਾਲੇ ਸਮਿਆਂ ਵਿੱਚ ਆਉਣ ਵਾਲੀ ਹੈ। ਸੋ ਇਹਨੂੰ ਹੱਲ ਅਸੀਂ ਕਰਨਾ, ਕਿਸੇ ਨੇ ਨਹੀਂ ਕਰਨਾ। ਸਾਡੀ ਧਰਤੀ ਹੈ, ਜਿੰਨਾ ਮਰਜ਼ੀ ਸੋਹਣਾ ਬਣਾਈਏ, ਜਿੰਨਾ ਮਰਜ਼ੀ ਵੀਰਾਨ ਬਣਾਈਏ, ਇਹ ਸਾਡੇ ਹੱਥ ਵਿੱਚ ਹੈ। ਸੋ ਆਓ ਆਪਾਂ ਰਲ ਕੇ ਸਾਰੇ ਜਿੰਨੇ ਉਪਰਾਲੇ ਕਰ ਸਕਦੇ ਹਾਂ ਇਸ ਕੰਮ ਲਈ ਉਪਰਾਲੇ ਕਰੀਏ। ਸਭ ਤੋਂ ਪਹਿਲਾਂ ਜਿਹੜੀ ਚੀਜ਼ ਹੈ, ਬਾਬੇ ਨਾਨਕ ਨੇ ਕਿਹਾ ਸੀ, ਕਹਿੰਦੇ ਵੀ ਪਵਨ ਗੁਰੂ ਪਾਣੀ ਪਿਤਾ ਵਾਲੀ ਗੱਲ ਹੈ। ਪਹਿਲਾਂ ਪੌਣ ਪਾਣੀ ਸਾਂਭਣਾ ਸਾਡੇ ਲਈ, ਵਾਤਾਵਰਨ ਸਾਂਭਣਾ ਬਹੁਤ ਜ਼ਰੂਰੀ ਹੈ। ਜਿੰਨੇ ਰੁੱਖ ਲਗਾ ਸਕਦੇ ਹਾਂ, ਬਰਸਾਤ ਦਾ ਮੌਸਮ ਆ ਰਿਹਾ, ਕਿਉਂਕਿ ਰੁੱਖ ਇਹਦੇ ਵਿੱਚ ਹਰੇ ਹੋ ਜਾਂਦੇ ਨੇ, ਆਪਾਂ ਵੱਧ ਤੋਂ ਵੱਧ ਰੁੱਖ ਲਾਈਏ। ਜਿੰਨੀਆਂ ਥਾਵਾਂ ਵਿਹਲੀਆਂ ਪਈਆਂ ਉੱਥੇ ਵੱਧ ਤੋਂ ਵੱਧ ਰੁੱਖ ਲਾਈਏ। ਰੁੱਖ ਲਾਉਣ ਤੋਂ ਬਾਅਦ ਸਾਡੇ ਕੋਲ ਜਿਹੜਾ ਦੂਜਾ ਕੰਮ ਹੈ ਕਿ ਜਿਹੜਾ ਪਾਣੀ ਬਰਸਾਤਾਂ ਦਾ ਡਰੇਨ ਕਰੀਏ ਉਹਨੂੰ ਵੱਧ ਤੋਂ ਵੱਧ। ਆਪਾਂ ਨੂੰ ਸਾਰਿਆਂ ਨੂੰ ਸਿਸਟਮ ਪਤਾ ਲੱਗਦਾ, ਬਹੁਤ ਸਾਰੀ ਵੀਡੀਓ ਵੀ ਆ ਗਈਆਂ ਕਿ ਕਿੱਦਾਂ ਡਰੇਨ ਕਰਨਾ। ਸੋ ਉਹਨੂੰ ਪਾਣੀ ਨੂੰ ਅਸੀਂ ਧਰਤੀ ਦੇ ਥੱਲੇ ਤੱਕ ਪਹੁੰਚਾਈਏ ਤਾਂ ਕਿ ਜਿਹੜਾ ਧਰਤੀ ਦਾ ਲੈਵਲ ਹੈ ਪਾਣੀ ਦਾ ਉੱਪਰ ਆ ਸਕੇ, ਗੰਦਲੇ ਪਾਣੀਆਂ ਨੂੰ ਹੋਣ ਤੋਂ ਬਚਾਈਏ। ਇਹ ਸਾਡੇ ਲਈ ਜ਼ਰੂਰੀ ਕੰਮ ਹੈ। ਜੇ ਅਸੀਂ ਕੰਮ ਕਰਾਂਗੇ ਤਾਂ ਸਮਝਾਂਗੇ ਕਿ ਸਾਡੀ ਜਿਹੜੀ ਜਨਰੇਸ਼ਨ ਹੈ, ਆਉਣ ਵਾਲੇ ਬੱਚੇ ਨੇ, ਉਹਨਾਂ ਲਈ ਸਭ ਤੋਂ ਚੰਗਾ ਤੇ ਜ਼ਰੂਰੀ ਕੰਮ ਅਸੀਂ ਇਹ ਕਰ ਰਹੇ ਹਾਂ।